ਮੋਗਾ ਦੇ ਮੇਨ ਚੌਂਕ ਤੇ ਸੈਂਕੜੇ MNREGA ਮਜ਼ਦੂਰਾਂ ਤੇ ਮੁਲਾਜ਼ਮਾਂ ਨੇ ਸਰਕਾਰ ਦੇ ਖਿਲਾਫ ਮੁਜ਼ਾਹਰਾ ਕੀਤਾ। MNREGA ਮਜ਼ਦੂਰਾਂ ਨੇ ਚੌਂਕ ਦੇ ਵਿੱਚ ਜਾਮ ਲਾ ਕੇ ਬਾਦਲ ਸਰਕਾਰ ਦਾ ਪੁਤਲਾ ਫੂਕਿਆ। ਮੁਲਾਜ਼ਮਾਂ ਦਾ ਕਹਿਣਾ ਸੀ ਕਿ ਉਹ ਪਿਛਲੇ ਅੱਠ ਸਾਲਾਂ ਤੋਂ ਠੇਕੇ ਦੇ ਉੱਤੇ ਕੰਮ ਕਰ ਰਹੇ ਨੇ ਤੇ ਉਹ ਵੀ ਬਹੁਤ ਘੱਟ ਤਨਖਾਹਾਂ ਤੇ। ਉੱਥੇ ਹੀ ਕਈ MNREGA ਮਜ਼ਦੂਰਾਂ ਨੂੰ ਉਹਨਾਂ ਦੀ ਮਿਹਨਤ ਦੀ ਅਦਾਇਗੀ ਨਹੀਂ ਕੀਤੀ ਗਈ। ਮੁਲਾਜ਼ਮਾਂ ਨੇ ਸਰਕਾਰ ਤੋਂ ਪੱਕੇ ਕਰਨ ਅਤੇ ਮਜ਼ਦੂਰਾਂ ਨੇ ਜਲਦ ਅਦਾਇਗੀ ਦੀ ਮੰਗ ਕਰਦਿਆਂ ਸਰਕਾਰ ਨੂੰ ਚੇਤਾਵਨੀ ਦਿੱਤੀ ਕਿ ਜੇਕਰ ਅਜਿਹਾ ਨਹੀਂ ਹੁੰਦਾ ਤਾਂ ਉਹ ਪਿੰਡ-ਪਿੰਡ ਜਾ ਕੇ ਸਰਕਾਰ ਦੇ ਖਿਲਾਫ ਪ੍ਰਚਾਰ ਕਰਨਗੇ।
ਸਾਡੀਆਂ ਮੰਗੀਆਂ ਬਸ ਮੰਗਾਂ ਇੱਕ ਹੀ ਹੈ ਵੀ ਸਾਨੂੰ ਸਾਡੀਆਂ ਜਿਹੜੀਆਂ ਸੇਵਾਵਾਂ ਉਹਨਾਂ ਨੂੰ ਰੈਗੂਲਰ ਕੀਤਾ ਜਾਵੇ, ਕਿਉਂਕਿ ਅਸੀਂ ਅੱਠ ਸਾਲਾਂ ਦਾ ਕੰਟਰੈਕਟ ਤੇ ਕੰਮ ਕਰਦੇ ਪਏ ਹਾਂ, ਕਿਉਂਕਿ ਸਰਕਾਰ ਕਹਿੰਦੀ ਕਿ ਜੋ ਤਿੰਨ ਸਾਲਾਂ ਤੋਂ ਕੰਮ ਕਰਦਾ ਉਹਨਾਂ ਨੂੰ ਅਸੀਂ ਸਿਵਲ ਸਰਵਿਸ ਦੇ ਅੰਦਰ ਲੈ ਕੇ ਆਉਂਦੇ ਹਾਂ, ਲੇਕਿਨ ਸਾਨੂੰ ਅੱਠ ਅੱਠ ਸਾਲ ਲੱਗੇ ਹੋ ਲੱਗਿਆਂ ਨੂੰ ਹੋ ਗਏ ਆ। ਨੈਕਸਟ ਸਾਡੀ ਰਣਨੀਤੀ ਇਹੀ ਹੋਊਗੀ ਕਿ ਅਸੀਂ ਸਰਕਾਰ ਦਾ ਪ੍ਰੋਟੈਸਟ ਕਰਾਂਗੇ, ਪੂਰੇ ਪ੍ਰੋਪਰ ਕੰਮ ਬੰਦ ਕਰਾਂਗੇ, ਪਿੰਡਾਂ ਦੇ ਵਿੱਚ ਇਹਨਾਂ ਦੇ ਅਗੇਂਸਟ ਪ੍ਰਚਾਰ ਕੀਤਾ ਜਾਊਗਾ, ਲੇਬਰ ਦੇ ਲੈ ਕੇ ਸਾਰੇ ਯੂਨੀਅਨ ਦਾ ਸਮਰਥਨ ਲੈ ਕੇ ਸਰਕਾਰ ਦੇ ਵਿਰੁੱਧ ਪ੍ਰੋਪਰ ਪ੍ਰੋਪੋਗੰਡਾ ਹੋ।
ਜਿਹੜੇ ਸਾਡੇ ਐਕਸ਼ਨ ਆ, ਇਹ ਕਿੰਨਾ ਚਿਰ ਪੰਜਾਬ ਸਰਕਾਰ ਸਾਡਾ ਨੋਟੀਫਿਕੇਸ਼ਨ ਜਾਰੀ ਨਹੀਂ ਕਰਦੀ, ਇਹ ਲਗਾਤਾਰ ਜਾਰੀ ਰਹਿਣਗੇ। ਸਾਡੀ ਪੰਜਾਬ ਸਰਕਾਰ ਤੋਂ ਇਹੀ ਮੰਗ ਆ ਵੀ ਨਾਲ ਦੇ ਗੁਆਂਢੀ ਸੂਬਾ ਹਿਮਾਚਲ ਪ੍ਰਦੇਸ਼, ਤ੍ਰਿਪੁਰਾ, ਰਾਜਸਥਾਨ, ਇਹਨਾਂ ਵੱਲੋਂ ਨੋਟੀਫਿਕੇਸ਼ਨ ਜਾਰੀ ਕਰ ਚੁੱਕੇ ਆ ਸਟੇਟਾਂ, ਵੀ ਸਾਡੇ ਪੰਜਾਬ ਸਰਕਾਰ ਦੀ ਹਿਮਾਚਲ ਨਾਲੋਂ ਇਨਕਮ ਵੀ ਜ਼ਿਆਦੇ ਆ, ਤਾਂ ਇਹ ਕਿਉਂ ਚੁੱਪੀ ਧਾਰੀ ਬੈਠੀ ਆ?